ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਅਸੀਂ ਤੁਹਾਨੂੰ ਪਸ਼ਮੀਨੇ ਦੇ ਸੂਟ ਦਿਖਾਵਾਂਗੇ, ਵਿਦਆਊਟ ਦੁਪੱਟਾ ਹੋਣਗੇ ਉਹ। ਜਿਹੜੀ ਅਸੀਂ ਲਾਸਟ ਵੀਡੀਓ ਪਾਈ ਸੀ, ਬਹੁਤ ਸੋਹਣਾ ਰਿਸਪੌਂਸ ਮਿਲਿਆ ਸੀ, ਸਾਰੇ ਸੂਟ ਸੋਲਡ ਆਊਟ ਹੋ ਗਏ। ਜਿਹੜਾ ਮੈਂ ਅੱਜ ਸੂਟ ਦਿਖਾਉਣ ਲੱਗੀ ਆ, ਇਹ ਵੀ ਬਹੁਤ ਸੋਹਣਾ ਪਸ਼ਮੀਨੇ ਦਾ ਸੂਟ ਹੈ। ਇਹ ਵੀ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਅਸੀਂ ਨੇ ਸੂਟਸ ਰੱਖੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਘੇਰਾ ਬਣਿਆ ਹੋਇਆ, ਇੰਸਟਾ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਡਿਜ਼ਾਈਨ ਚੱਲ ਰਿਹਾ ਇਹ। ਤੇ ਘੇਰਾ ਬਣਿਆ ਹੋਇਆ, ਇਹ ਸੇਮ ਇਹਦੀਆਂ ਸਲੀਵਸ ਆਉਣਗੀਆਂ ਜੀ। ਤੇ ਇਹਦੀ ਬਾਟਮ ਤੇ ਵੀ ਵਰਕ ਆਊਗਾ, ਸੇਮ ਇਹਦੀ ਵਰਕ ਬਾਟਮ ਤੇ ਆਊਗਾ। ਤੁਸੀਂ ਇਹਨੂੰ ਐਜ਼ ਏ ਕੁੜਤਾ ਸਟਾਈਲ ਜਾਂ ਐਜ਼ ਏ ਪੰਜਾਬੀ ਸੂਟ ਬਣਾ ਸਕਦੇ ਹੋ। ਇਹ ਸਲੀਵਸ ਦੇ ਉੱਪਰ ਵਰਕ ਆਊਗਾ, ਬੜਾ ਸੋਹਣਾ ਡੋਰੀ ਦਾ ਵਰਕ ਕੀਤਾ ਹੋਇਆ ਇਹ। ਹਾਂਜੀ, ਜਿਹੜਾ ਨੈਕਸਟ ਸੂਟ ਹੈ, ਬਹੁਤ ਸੋਹਣਾ ਕੈਮਲ ਬਰਾਊਨ ਜਿਹਾ ਕਲਰ ਹੈ। ਇਹਦੇ ਉੱਤੇ ਅਸੀਂ ਨੇ ਬਲੈਕ ਥ੍ਰੈਡ ਨਾਲ ਵਰਕ ਕੀਤਾ ਹੋਇਆ। ਤੁਸੀਂ ਇਹਦੇ ਨਾਲ ਬਲੈਕ ਦੁਪੱਟਾ ਕੰਟਰਾਸਟ ਕਰ ਸਕਦੇ ਹੋ ਜਾਂ ਸੇਮ ਦੁਪੱਟਾ ਕਰਕੇ ਬਲੈਕ ਦੀ ਫਿਨਿਸ਼ਿੰਗ ਵਗੈਰਾ ਦੇ ਸਕਦੇ ਹੋ। ਸਾਈਡ ਦੇ ਉੱਪਰ ਸਲੀਵਸ ਬਣੀਆਂ ਹੋਈਆਂ ਨੇ। ਨੈਕ ਤੇ ਤੁਸੀਂ ਆਪਣੇ ਅਕੋਰਡਿੰਗ ਜੋ ਮਰਜ਼ੀ ਡਿਜ਼ਾਈਨਿੰਗ ਬਣਵਾ ਸਕਦੇ ਹੋ, ਐਂਕਰਿੰਗ ਵਗੈਰਾ ਦੀ ਜਾਂ ਕੋਈ ਪੋਟਲੀ ਬਟਨ ਲਗਾ ਕੇ। ਇਹਦੀ ਜਿਹੜੀ ਹੈ ਸਲਵਾਰ ਆਊਗੀ ਜੀ। ਹਾਂਜੀ, ਜਿਹੜਾ ਨੈਕਸਟ ਕਲਰ ਹੈ, ਇਹ ਯੈਲੋ ਹੈ, ਬਹੁਤ ਸੋਹਣਾ ਯੈਲੋ ਕਲਰ ਹੈ, ਹਲਦੀ ਕਲਰ ਹੈ ਇਹ। ਇਹਦੇ ਤੇ ਜਿਹੜੇ ਥ੍ਰੈਡ ਆ, ਅਸੀਂ ਗ੍ਰੇ ਥ੍ਰੈਡ ਨਾਲ ਇਹਦੇ ਤੇ ਵਰਕ ਕੀਤਾ ਹੋਇਆ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਅਸੀਂ ਨੇ ਗ੍ਰੇ ਥ੍ਰੈਡ ਨਾਲ ਵਰਕ ਕੀਤਾ ਹੋਇਆ। ਉਸੇ ਤਰ੍ਹਾਂ ਹੀ ਸਲੀਵਸ ਆਉਣਗੀਆਂ ਤੇ ਉਸੇ ਤਰ੍ਹਾਂ ਹੀ ਇਹਦੀ ਬਾਟਮ ਬਣੀ ਆਊਗੀ। ਬਾਟਮ ਦੀ ਮੂਹਰੀ ਤੇ ਵੀ ਇੰਨਾ ਚੌੜਾ ਆਊਗਾ, ਬਹੁਤ ਸੋਹਣਾ ਲੱਗਦਾ ਹੈ। ਤੁਸੀਂ ਇਹ ਸਾਡੇ ਤੋਂ ਵਿਦਆਊਟ ਦੁਪੱਟਾ ਜਾਂ ਵਿਦ ਦੁਪੱਟਾ ਵੀ ਬਾਏ ਕਰ ਸਕਦੇ ਹੋ। Thank you.